Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ। Sarab Dharam News channel team ਅੱਜ ਪਹੁੰਚੀ ਬਾਬਾ ਜੋਹ ਚੰਦ ਜੀ, ਬਾਬਾ ਸ਼੍ਰੀ ਚੰਦ ਜੀ ਗੁਰਦੁਆਰਾ ਅਸਥਾਨ ਸਮੂਹ ਦਲ ਪੰਥ ਸ਼ਹੀਦ ਬਾਬਾ ਦੀਪ ਸਿੰਘ ਜੀ ਮਿਸਲ ਸ਼ਹੀਦਾਂ ਤਰਨਾ ਦਲ ਛਾਉਣੀ nihang ਸਿੰਘ ਪਿੰਡ ਗੋਪਾਲੀਆਂ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਜਥੇਦਾਰ ਕੁਲਵੰਤ ਸਿੰਘ ਜੀ ਦੀ ਸਰਪ੍ਰਸਤੀ ਹੇਠ ਸਮੂਹ nihang ਜਥੇਬੰਦੀਆਂ ਅਤੇ ਸਮੂਹ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਧਾਰਮਿਕ ਸਮਾਗਮ ਬਹੁਤ ਹੀ ਸ਼ਰਧਾ ਪੂਰਵਕ ਕਰਵਾਏ ਗਏ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਜਥੇਦਾਰ ਕੁਲਵੰਤ ਸਿੰਘ ਜੀ ਅਤੇ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ, ਮੁਖੀ ਸਾਹਿਬਜ਼ਾਦਾ ਫਤਿਹ ਸਿੰਘ ਜੀ ਤਰਨਾ ਦਲ ਗੁਰਦੁਆਰਾ ਸਿੰਘ ਸਭਾ ਛਾਉਣੀ nihang ਸਿੰਘਾਂ ਬਜਵਾੜਾ ਕਲਾਂ ਵਾਲਿਆਂ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਮੌਕੇ ਸਭ ਤੋਂ ਪਹਿਲਾਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ। ਇਸ ਉਪਰੰਤ ਦੀਵਾਨ ਸਜਾਏ ਗਏ, ਜਿਸ ਵਿੱਚ ਕੀਰਤਨੀ ਜੱਥਾ ਭਾਈ ਬਲਜੋਤ ਸਿੰਘ, ਸਿਮਰਨਜੀਤ ਸਿੰਘ ਚੱਬੇਵਾਲ, ਭਾਈ ਅੰਮ੍ਰਿਤਪਾਲ ਸਿੰਘ ਸਰਲੀ ਪ੍ਰਚਾਰਕ ਰਾਗੀ ਜੱਥਾ, ਭਾਈ ਗਗਨਦੀਪ ਸਿੰਘ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਬੀਬੀਆਂ ਦੇ ਜਥੇ ਨੇ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਨੇ ਸਮੂਹ ਸੰਗਤਾਂ ਨੂੰ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਇਤਿਹਾਸ ਬਾਰੇ ਜਾਣੂ ਕਰਵਾਇਆ। ਇਸ ਮੌਕੇ ਜਥੇਦਾਰ ਕੁਲਵੰਤ ਸਿੰਘ ਜੀ ਨੇ ਆਏ ਹੋਏ ਕੀਰਤਨੀ ਜਥਿਆਂ ਨੂੰ ਅਤੇ nihang ਸਿੰਘ ਜਥੇਬੰਦੀਆਂ ਨੂੰ ਅਤੇ ਸੇਵਾਦਾਰਾਂ ਨੂੰ ਸਿਰਪਾਓ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਇਸ ਮੌਕੇ ਜਥੇਦਾਰ ਕੁਲਵੰਤ ਸਿੰਘ, ਜਥੇਦਾਰ ਬਾਬਾ ਗੁਰਦੇਵ ਸਿੰਘ ਜੀ, ਨੰਬਰਦਾਰ ਰਣਜੀਤ ਸਿੰਘ ਬੈਂਸ ਗੋਪਾਲੀਆ, ਸਿਮਰਨਜੀਤ ਸਿੰਘ, ਹਰਵਿੰਦਰ ਸਿੰਘ ਰਾਣਾ, ਕੁਲਵੰਤ ਸਿੰਘ ਹੌਰਟਾ, ਜਸਪ੍ਰੀਤ ਸਿੰਘ ਹੌਰਟਾ, ਬਾਬਾ ਬਲਬੀਰ ਸਿੰਘ ਦੋਹਲਰੋ ਮਾਹਿਲਪੁਰ, ਮਲਕੀਤ ਸਿੰਘ ਬੈਂਸ, ਜਥੇਦਾਰਨੀ ਕੁਲਵਿੰਦਰ ਕੌਰ ਅਤੇ ਇਲਾਕੇ ਦੀਆਂ ਸਮੂਹ ਸੰਗਤਾਂ ਅਤੇ nihang ਜਥੇਬੰਦੀਆਂ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਧੰਨਵਾਦ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੋ ਬਾਬਾ ਜੀ, ਅੱਜ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਧਾਰਮਿਕ ਸਮਾਗਮ ਕਰਵਾਏ ਗਏ ਆ। ਸੋ ਸਮੁੱਚੀ ਮਾਨਵਤਾ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਗਗਨ ਦਮਾਮਾ ਵਾਜਿਓ, ਪਰਿਓ ਨਿਸ਼ਾਨੇ ਘਾਓ। ਖੇਤ ਜੋ ਮਾਂਡਿਓ ਸੂਰਮਾ ਜੂਝਨ ਕੋ ਧਾਉ। ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੇ ਕਬੂ ਨ ਛਾਡੈ ਖੇਤ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਐਸੇ ਸੂਰਬੀਰ ਯੋਧੇ ਬਚਨ ਕੇ ਬਲੀ, ਅਨੋਖੇ ਅਮਰ ਸ਼ਹੀਦ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਅਦੁੱਤੀ ਕੁਰਬਾਨੀ ਨੂੰ ਸਮਰਪਿਤ ਅੱਜ ਦਾ ਇਹ ਗੁਰਮਤਿ ਸਮਾਗਮ ਸਾਡੇ ਸਤਿਕਾਰਯੋਗ ਜਥੇਦਾਰ ਬਾਬਾ ਕੁਲਵੰਤ ਸਿੰਘ ਜੀ, ਮੁਖੀ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਸਹਿਯੋਗੀ ਜਥੇਦਾਰ ਹਰਵਿੰਦਰ ਸਿੰਘ ਜੀ ਅਤੇ ਨਗਰ ਨਿਵਾਸੀ ਸਮੂਹ ਸੰਗਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਿਲ ਕਰਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਗੁਰਮਤਿ ਸਮਾਗਮ ਕਰਵਾਇਆ ਗਿਆ। ਸੋ ਜਿਨਕਾ ਦਿਨ ਮਨਾਤੇ ਹੋ ਉਨਕੀ ਬਾਤ ਵੀ ਸਮਝੋ, ਜਿਨਕਾ ਦਿਨ ਮਨਾਤੇ ਹੋ ਉਨਕਾ ਸ਼ਹਾਦਤ ਵੀ ਸਮਝੋ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਕੌਮ ਦੀ ਰੱਖਿਆ ਵਾਸਤੇ, ਧੰਨ ਧੰਨ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅਜ਼ਮਤ ਦੀ ਰੱਖਿਆ ਵਾਸਤੇ, ਮਨੁੱਖੀ ਅਧਿਕਾਰਾਂ ਵਾਸਤੇ ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਨੇ ਆਪਣਾ ਪਵਿੱਤਰ ਸੀਸ ਧਰਮ ਦੇ ਉੱਤੋਂ ਦੀ ਕੁਰਬਾਨ ਕਰ ਦਿੱਤਾ, ਇਸੇ ਤਰ੍ਹਾਂ ਗਾੜੀ ਰਾਹ ਤੇ ਚੱਲਦਿਆਂ ਹੋਇਆਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਆਪਣੇ ਪਵਿੱਤਰ ਸੀਸ ਦੀ ਅਦੁੱਤੀ ਕੁਰਬਾਨੀ ਦੇ ਕਰਕੇ ਕੌਮ ਨੂੰ ਜਿੰਦਾ ਰੱਖਿਆ। ਅਤੇ ਕੋਈ ਚੜ੍ਹਾਵਾ ਚੜਾਉਂਦਾ ਹੈ ਖਜ਼ਾਨੇ ਦਾ, ਵਸਤਰਾਂ ਦਾ, ਰਸਤਾਂ ਵਸਤਾਂ ਦਾ, ਐਸੇ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਆਪਣੇ ਪਵਿੱਤਰ ਸੀਸ ਦਾ ਚੜ੍ਹਾਵਾ ਧੰਨ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਦੇ ਚਰਨਾਂ 'ਚ ਅਰਪਿਤ ਕਰਕੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸੋ ਐਸੇ ਸੂਰਬੀਰ ਯੋਧੇ, ਧੰਨੋ ਮਾਤਾ, ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰ ਜਣਿਆ ਮਾਇ। ਧੰਨ ਧੰਨ ਮਾਤਾ ਜੀਵਨ ਕੌਰ ਜੀ, ਧੰਨ ਧੰਨ ਬਾਬਾ ਭਗਤ ਸਿੰਘ ਜੀ, ਜਿਨ੍ਹਾਂ ਨੇ ਐਸਾ ਸੂਰਬੀਰ ਯੋਧਾ ਪ੍ਰਗਟ ਕਰਕੇ ਦੇਸ਼ ਕੌਮ ਦੀ ਰੱਖਿਆ ਵਾਸਤੇ ਕੌਮ ਨੂੰ ਸਮਰਪਿਤ ਕਰਕੇ ਸਤਿਗੁਰੂ ਜੀ ਦੇ ਗੁਰੂ ਕਲਗੀਧਰ ਪਿਤਾ ਜੀ ਤੋਂ ਸ਼ੁਭ ਆਸ਼ੀਰਵਾਦ ਦੀ ਪ੍ਰਾਪਤੀ ਕਰਕੇ ਸ਼ਾਸਤਰ ਵਿੱਦਿਆ ਗੁਰਮਤਿ ਵਿੱਦਿਆ ਪ੍ਰਾਪਤ ਕਰਕੇ ਅਤੇ ਭਗਤੀ ਕਰਕੇ ਨਾਮ ਬਾਣੀ ਦਾ ਸਿਮਰਨ ਕਰਕੇ ਮਨ ਬਾਣੀ ਸਰੀਰ ਕਰਕੇ ਗੁਰੂ ਸਾਹਿਬ ਜੀ ਨੂੰ ਸਮਰਪਿਤ ਹੋ ਕਰਕੇ ਇਹ ਅਦੁੱਤੀ ਕੁਰਬਾਨੀ ਕਰਨ ਵਾਸਤੇ ਸ਼ਕਤੀ ਪ੍ਰਾਪਤ ਕੀਤੀ। ਸੋ ਦਾਸ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਨਾਂ ਤੇ ਪ੍ਰਣਾਮ ਕਰਦਾ ਹਾਂ ਅਤੇ ਸਤਿਗੁਰੂ ਜੀ ਦੇ ਚਰਨਾਂ 'ਤੇ ਅਰਦਾਸ ਹੈ ਕਿ ਜਥੇਦਾਰ ਬਾਬਾ ਕੁਲਵੰਤ ਸਿੰਘ ਜੀ, ਜਥੇਦਾਰ ਬਾਬਾ ਹਰਵਿੰਦਰ ਸਿੰਘ ਜੀ, ਇੱਥੋਂ ਦੀਆਂ ਸੰਗਤਾਂ ਇਸੇ ਤਰ੍ਹਾਂ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਦਿਆਂ ਹੋਇਆਂ ਗੁਰਮਤਿ ਸਮਾਗਮ ਕਰਦੇ ਰਹਿਣ। ਜਿਹੜੀ ਕੌਮ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀ ਹੈ, ਉਹ ਕੌਮ ਦੇਸ਼ ਦੇ ਉੱਤੇ ਰਾਜ ਕਰਦੀ ਹੈ। ਜਿਹੜੀ ਕੌਮ ਸ਼ਹੀਦਾਂ ਨੂੰ ਭੁੱਲ ਜਾਂਦੀ ਹੈ, ਉਹ ਨਕਸ਼ੇ ਤੋਂ ਉਹਨਾਂ ਦਾ ਨਾਮ ਮਿਟ ਜਾਂਦਾ ਹੈ। ਸੋ ਕੌਮ ਨੂੰ ਜਾਗਦੀ ਰੱਖਣ ਵਾਸਤੇ ਇਹ ਗੁਰਮਤਿ ਸਮਾਗਮ ਕਰਵਾਉਣੇ ਜ਼ਰੂਰੀ ਹੈ। ਗੁਰੂ ਇਤਿਹਾਸ ਬੱਚਿਆਂ ਨੂੰ ਸਰਵਣ ਕਰਵਾ ਕਰਕੇ, ਬੱਚਿਆਂ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਕਰਕੇ, ਗੁਰੂ ਕੀ ਬਾਣੀ ਦੁਆਰਾ ਖੰਡੇ ਬਾਟੇ ਦਾ ਅੰਮ੍ਰਿਤ ਛਕ ਕਰਕੇ ਤਿਆਰ ਬਰ ਤਿਆਰ ਹੋਣਾ ਚਾਹੀਦਾ ਹੈ। ਹੁਣ ਵੀ ਸਮਾਂ ਬੜਾ ਭਿਆਨਕ ਹੈ, ਸਾਡੇ ਪੰਜਾਬ ਦੇ ਨਾਲ ਬੜਾ ਵਿਤਕਰਾ ਹੋ ਰਿਹਾ ਹੈ। ਜਦੋਂ ਅਸੀਂ ਸਮੁੱਚੇ ਪੰਜਾਬੀ ਇਕੱਠੇ ਹੋਵਾਂਗੇ ਤੇ ਸਾਰੇ ਮਸਲੇ ਜਿਹੜੇ ਚੌਵੀਆਂ ਘੰਟਿਆਂ ਵਿੱਚ ਹੱਲ ਹੋ ਜਾਣਗੇ। ਸਾਡੇ ਹਿੰਦੂ ਭਰਾ, ਸਾਡੇ ਸਿੱਖ ਭਰਾ, ਸਭੇ ਸਾਂਝੀ ਵਾਲ ਸਦਾਇਨ, ਤੂੰ ਕਿਸੇ ਨਾ ਦਿਸੇ ਬਾਹਰਾ ਜੀਓ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ, ਕੌਣ ਭਲੇ ਕੋ ਮੰਦੇ।
ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ,
ਖੱਤਰੀ ਬ੍ਰਾਹਮਣ ਸੂਰ ਵੈਸ, ਅਵਦੇਹ ਚੌ ਵਰਨਾ ਕੋ ਸਾਂਝਾ।
ਹਾਜ਼ਰਾ ਹਜ਼ੂਰ,
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਮਨੁੱਖਤਾ ਦੇ ਭਲੇ ਵਾਸਤੇ ਸਾਂਝਾ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ।
ਜ਼ਾਹਰਾ ਜ਼ਹੂਰ।
ਸੋ ਆਪਣੇ ਹਿੱਤਾਂ ਨੂੰ ਪਰੇ ਰੱਖ ਕਰਕੇ ਜੋ ਮਨੁੱਖੀ ਅਧਿਕਾਰਾਂ ਦੀ ਰੱਖਿਆ ਵਾਸਤੇ ਜਿਸ ਤਰ੍ਹਾਂ ਗੁਰੂ ਸਾਹਿਬ ਜੀ ਦੇ ਗੁਰੂ ਕੇ ਲਾਲਾਂ ਨੇ, ਗੁਰੂ ਕੇ ਸ਼ਹੀਦਾਂ ਨੇ ਆਪਣੀਆਂ ਦਿੱਤੀਆਂ ਕੁਰਬਾਨੀਆਂ ਦਿੱਤੀਆਂ, ਤਾਂ ਹੀ ਸਾਡਾ ਪੰਜਾਬ ਖੁਸ਼ਹਾਲ ਹੋ ਸਕੇਗਾ। ਸਾਡੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਇਕੱਠੇ ਹੋ ਕਰਕੇ, ਇਕਜੁੱਟ ਹੋ ਕਰਕੇ ਆਪਣੇ ਪੰਜਾਬ ਦੀ ਆਵਾਜ਼ ਬੁਲੰਦ ਕਰਾਂਗੇ, ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਕਰਾਂਗੇ, ਕਿਉਂਕਿ ਜਿਹੜੇ ਨਸ਼ੇ ਹਨ ਉਹ ਬਹੁਤ ਤਰ੍ਹਾਂ ਦੇ ਨਾਲ ਸਾਡਾ ਨੁਕਸਾਨ ਕਰਦੇ ਹਨ। ਸੋ ਸਮਾਂ ਨਹੀਂ ਵਿਸਥਾਰ ਵਿੱਚ ਜਾਣ ਦਾ। ਸਾਡਾ ਪੰਜਾਬ ਦੇਸ਼ ਦੀ ਖੜਗ ਭੁਜਾ ਸੀ। ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ, ਨਾਦਰ ਸ਼ਾਹ ਵਰਗੇ ਸਾਡੇ ਸਾਰੇ ਦੇਸ਼ ਨੂੰ ਲੁੱਟ ਕੇ ਜਦੋਂ ਪੰਜਾਬ ਦੇ ਵਿੱਚੋਂ ਦੀ ਲੰਘਦੇ ਸਨ, ਪੰਜਾਬ ਦੇ ਸੂਰਬੀਰ ਯੋਧੇ ਉਸ ਵੇਲੇ nihang ਸਿੰਘਾਂ ਦੇ ਰੂਪ ਵਿੱਚ ਉਹਨਾਂ ਦਾ ਰਾਹ ਰੋਕ ਕੇ ਦੇਸ਼ ਦੀ ਲੁੱਟੀ ਹੋਈ ਇੱਜ਼ਤ ਅਤੇ ਆਬਰੂ ਨੂੰ ਵਾਪਸ ਕਰਵਾ ਕੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਸਨ। ਅੱਜ ਵੀ ਸਮੁੱਚੇ ਪੰਜਾਬ ਨੂੰ, ਨੌਜਵਾਨ ਗੱਭਰੂਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਸਾਰੇ ਧਰਮਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ, ਸੰਗਤਾਂ ਦਾ ਧੰਨਵਾਦ ਕਰਦਾ ਹੋਇਆ, ਉੱਥੇ ਸਰਬ ਧਰਮ ਨਿਊਜ਼ ਚੈਨਲ ਦਾ ਵੀ ਧੰਨਵਾਦ ਕਰਦਾ, ਜੋ ਗੁਰੂ ਸਾਹਿਬ ਜੀ ਦਾ ਸੰਦੇਸ਼ ਸਾਰੀ ਦੁਨੀਆ ਤੱਕ ਪਹੁੰਚਾਉਣ ਦੇ ਯਤਨ ਕਰ ਰਹੇ ਹਨ। ਸੋ ਭਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਕਰਗ ਜਾਵੇ ਸਿੰਘ ਸਾਹਿਬ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਗੁਰਬਰ ਅਕਾਲ, ਦੇਗ ਤੇਗ ਫਤਿਹ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਦਿਲ ਵਿੱਚ ਰੱਖ ਸ਼੍ਰੀਦਾਰ ਨੂੰ, ਆਇਆ ਪਾਸ ਹੈ ਗੁਰੂ ਪਿਆਰਾ।
ਚੰਨ ਪਾ ਕੇ ਉਸ ਥਾਂ ਤੇ ਨਿਮਾਣੇ ਦਾ ਜੀ ਮਾਣ ਵਧਾ ਲਾਵੋ। ਦਾਸ ਦੀ ਹਵੇਲੀ 'ਚ ਡੇਰੇ ਤੁਸੀਂ ਮਾਲਕਾ ਲਾਵੋ। ਦਾਸ ਦੀ ਹਵੇਲੀ 'ਚ ਡੇਰੇ ਤੁਸੀਂ ਮਾਲਕਾ ਲਾਵੋ।
ਚਲੋ ਵਿੱਚ ਹਵੇਲੀ ਦੇ ਮੰਨ ਕੇ ਬੇਨਤੀ ਦਾਤਾ ਜੀ ਮੇਰੀ, ਮੈਂ ਹਾਂ ਸੇਵਕ ਆਪ ਜੀ ਦਾ, ਕਰਨੀ ਚਾਵਾਂ ਖਾਤਰ ਤੇਰੀ। ਮੈਂ ਹਾਂ
ਨਿਮਾਣੇ ਦੀ ਅਰਜ਼ ਤਾਈਂ ਓ, ਨਿਮਾਣੇ ਦੀ ਅਰਜ਼ ਤਾਈਂ ਤੁਸੀਂ ਫਲ ਮਾਲਕਾ ਲਾਵੋ। ਦਾਸ ਦੀ ਹਵੇਲੀ 'ਚ ਡੇਰੇ ਤੁਸੀਂ ਮਾਲਕਾ ਲਾਵੋ।
ਸਿੱਖ ਦੀ ਜੋ ਬੇਨਤੀ ਏ, ਸਿੱਖ ਦੀ ਜੋ ਬੇਨਤੀ ਏ, ਹੈ ਕਬੂਲ ਗੁਰਾਂ ਨੇ ਕੀਤੀ। ਅੱਗੇ ਮੇਰੇ ਸਤਿਗੁਰ ਨੇ, ਅੱਗੇ ਮੇਰੇ ਸਤਿਗੁਰ ਨੇ ਸਾਰੀ ਆਪ ਅਪਣਾਈ ਨੀਤੀ। ਅੱਗੇ ਮੇਰੇ ਸਤਿਗੁਰ ਨੇ ਸਾਰੀ ਆਪ ਅਪਣਾਈ ਨੀਤੀ।
ਕਿਹਾ ਗੁਰ ਸਿੱਖਾਂ ਨੂੰ ਛੇਤੀ ਚੱਲ ਉਧਰ ਨੂੰ ਪਾਵੋ। ਦਾਸ ਦੀ ਹਵੇਲੀ 'ਚ, ਦਾਸ ਦੀ ਹਵੇਲੀ 'ਚ ਡੇਰੇ ਤੁਸੀਂ ਮਾਲਕਾ ਲਾਵੋ।
ਉੱਚੀ ਥਾਂ ਹਵੇਲੀ ਏ, ਹੈ ਸੋਹਣਾ ਸਾਡੇ ਲਈ ਟਿਕਾਣਾ। ਇਸ ਥਾਂ ਨੇ ਯਾਦ ਰੱਖੀ ਹੈ ਅਮਰ ਸਦਾ ਹੋ ਜਾਣਾ। ਇਸ ਥਾਂ ਨੇ ਯਾਦ ਰੱਖੀ ਅਮਰ ਸਦਾ ਲਈ ਹੋ ਜਾਣਾ।
ਆਈ ਘੜੀ ਪਰਖਦੀ ਏ, ਆਈ ਘੜੀ ਪਰਖਦੀ ਏ, ਯੋਧੇ ਆਪਣਾ ਕਰਮ ਕਮਾਵੋ। ਦਾਸ ਦੀ ਹਵੇਲੀ 'ਚ ਡੇਰੇ ਤੁਸੀਂ ਮਾਲਕਾ ਲਾਵੋ। ਦਾਸ ਦੀ ਹਵੇਲੀ 'ਚ ਡੇਰੇ ਤੁਸੀਂ ਮਾਲਕਾ ਲਾਵੋ।
ਚਾਰੇ ਪਾਸੇ ਹਵੇਲੀ ਚ ਪਹਿਰੇਦਾਰ ਨੇ ਗੁਰਾਂ ਖੜਾਏ, ਵੈਰੀ ਦੇ ਟੱਕਰੇ ਲਈ, ਵੈਰੀ ਦੇ ਟੱਕਰੇ ਲਈ ਥਾਂ ਥਾਂ ਪੱਕੇ ਮੋਰਚੇ ਲਾਏ। ਵੈਰੀ ਦੇ ਟੱਕਰੇ ਲਈ ਥਾਂ ਥਾਂ ਪੱਕੇ ਮੋਰਚੇ ਲਾਏ।
ਸੱਚੇ ਮਾਲਕ ਨੂੰ ਚੱਲ ਸਿੰਘਾ ਸੀਸ ਚੁਕਾਵੋ, ਦਾਸ ਦੀ ਹਵੇਲੀ ਚ ਡੇਰੇ ਤੁਸੀਂ ਮਾਲਕਾ ਲਾਵੋ।
ਦਾਸ ਦੀ ਹਵੇਲੀ ਚ ਡੇਰੇ ਤੁਸੀਂ ਮਾਲਕਾ ਲਾਓ। ਵੈਰੀ ਨੂੰ ਸੱਪੇ ਨੇ ਪੱਲੇ, ਬੇਈਮਾਨੀ ਦੀ ਤੱਕੜੀ ਵਿੱਚ ਵੇਖੋ ਤੁੱਲੇ। ਬੇਈਮਾਨੀ ਦੀ ਤੱਕੜੀ ਵਿੱਚ ਵੇਖੋ ਤੁੱਲੇ।
ਹੋ ਫਰਮ ਗੋਬਿੰਦ ਸਿੰਘ ਨੂੰ ਕਹਿਣ ਜੋਰ ਲਗਾ ਕੇ, ਵੈਰੀ ਦਲ ਨੇ ਘੇਰਿਆ ਚਮਕੌਰ ਨੂੰ ਆ ਕੇ। ਟਿੱਡੀ ਦਲ ਨੇ ਘੇਰਿਆ ਚਮਕੌਰ ਨੂੰ ਆ ਕੇ।
ਹਾਂ, ਦਸ ਲੱਖ ਫੌਜ ਨੇ ਆਣ ਕੇ ਕੱਚੀ ਗੜੀ ਕੇਰੀ, ਮਾਰ ਲਲਕਾਰੇ ਆਖਦੇ ਅੱਗੇ ਮਰਜ਼ੀ ਤੇਰੀ ਓ। ਮਾਰ ਲਲਕਾਰੇ ਆਖਦੇ ਅੱਗੇ ਮਰਜ਼ੀ ਤੇਰੀ।
ਹੋ ਲਿਖਿਆ ਖਤ ਜਰਨੈਲ ਨੇ ਪੂਰਾ ਰੋਬ ਦਿਖਾ ਕੇ, ਵੈਰੀ ਦਲ ਨੇ ਘੇਰਿਆ ਚਮਕੌਰ ਨੂੰ ਆ ਕੇ। ਟਿੱਡੀ ਦਲ ਨੇ ਘੇਰਿਆ।